ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਸ ਪਰਥਾਏ ਵਿਚਾਰਾਂ ਤੁਹਾਡੇ ਸਮਕਸ਼ ਰੱਖਣੀਆਂ ਚਾਹੁੰਦਾ ਕਿ ਜੋ ਧਰਮ ਦਾ ਪਰਦਾ ਬਣਾ ਕੇ ਉਸ ਪਰਦੇ ਦੇ ਹੇਠ ਗੁਨਾਹ ਕੀਤੇ ਜਾ ਰਹੇ ਨੇ। ਨੰਬਰ ਇੱਕ ਦੇ ਉੱਤੇ ਗੱਲ ਨੂੰ ਸਮਝੀਏ, ਧਰਮ ਬਾਹਰਲੇ ਚਿੰਨ੍ਹ ਚੱਕਰਾਂ ਦਾ ਨਾਂ ਨਹੀਂ ਹੈ, ਬਾਹਰਲੇ ਪਹਿਰਾਵੇ ਦਾ ਨਾਂ ਨਹੀਂ ਹੈ। ਤੁਹਾਡੀ ਪੱਗ ਦਾ ਰੰਗ ਕੀ ਹੈ, ਪੱਗ ਦਾ ਬੰਨ੍ਹਣ ਦਾ ਤੌਰ ਤਰੀਕਾ ਕੀ ਹੈ, ਤੁਹਾਡਾ ਚੋਲਾ ਪਜਾਮਾ ਹੈ ਜਾਂ ਤੁਹਾਡਾ ਕੋਈ ਕਮੀਜ਼ ਪਾਇਆ ਹੈ, ਪੈਂਟ ਪਾਈ ਜਾਂ ਕੋਈ ਹੋਰ ਢੰਗ ਦੇ ਕੱਪੜੇ ਪਾਏ, ਇਹਦਾ ਨਾਂ ਧਰਮ ਨਹੀਂ ਹੈ। ਇਹ ਹੈ ਬਾਹਰਲੀ ਵਿਖਾਵਾ, ਇਹ ਕੇਵਲ ਬਾਹਰੋਂ ਤੁਹਾਨੂੰ ਪੇਸ਼ ਕਰਦਾ ਹੈ ਵੀ ਤੁਸੀਂ ਇੱਦਾਂ ਦੇ ਹੋ। ਹੁਣ ਜੋ ਬਾਹਰੋਂ ਪੇਸ਼ ਹੋ ਰਹੇ ਹੋ, ਜ਼ਰੂਰੀ ਨਹੀਂ ਹੈ ਤੁਹਾਡਾ ਅੰਦਰ ਉਹਦੇ ਨਾਲ ਸਹਿਮਤ ਹੋਵੇ ਜਾਂ ਅੰਦਰ ਉਹਦੇ ਅਨੁਕੂਲ ਹੋਵੇ ਜਾਂ ਉਹਦੇ ਵਿਰੋਧ ਵਿੱਚ ਹੋਵੇ। ਇੱਕੋ ਹੀ ਨੁਕਤਾ ਹੈ, ਜਿਸ ਬੰਦੇ ਦੇ, ਜਿਸ ਮਨੁੱਖ ਦੇ ਅੰਦਰ ਧਰਮ ਹੋਏਗਾ, ਉਹ ਚਾਹ ਕੇ ਵੀ ਗੁਨਾਹ ਕਰਨਾ ਚਾਹੇਗਾ ਨਾ, ਗੁਨਾਹ ਕਰ ਨਹੀਂ ਸਕੇਗਾ, ਕਿਉਂਕਿ ਅੰਦਰ ਬੈਠਾ ਹੈ ਧਰਮ, ਅੰਦਰ ਬੈਠਾ ਹੋਇਆ ਧਰਮ ਰੋਕ ਦੇਗਾ। ਉਹ ਚਾਹ ਕੇ ਮਾੜਾ ਬੋਲ ਬੋਲਣਾ ਚਾਹੇਗਾ, ਨਹੀਂ ਬੋਲ ਸਕੇਗਾ, ਕਿਉਂਕਿ gurbani ਦਾ ਵਾਕ ਹੈ, ਅੰਦਰ ਬਹਿ ਕੇ ਪਾਪ ਕਮਾਵੇ ਸੋ ਚੌਂ ਕੁੰਡੀ ਜਾਣੀਐ, ਧਰਮ ਕਮਾਵੇ ਧਰਮ ਨਾਉ ਹੋਵੇ, ਪਾਪ ਕਮਾਣੇ ਪਾਪੀ ਜਾਣੀਐ। ਇੱਕ ਬੋਲ ਹੋਰ ਸੁਣ ਲਓ, ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਓ। ਤੁਹਾਡੀ ਜ਼ੁਬਾਨ ਦੇ ਰਾਹੀਂ ਉਹ ਹੀ ਬੋਲ ਆਉਣਗੇ ਜੋ ਤੁਹਾਡੇ ਅੰਦਰ ਦੱਬਿਆ ਹੈ, ਜੋ ਤੁਹਾਡੇ ਅੰਦਰ ਹੈ। ਸਮਾਂ ਪਾ ਕੇ ਰੂਪ ਬਦਲ ਕੇ ਤੁਹਾਡੇ ਅੰਦਰੋਂ ਉਹ ਬੋਲ ਬਾਣੀ ਉਘੜੇਗੀ, ਬਾਹਰ ਆਏਗੀ। ਇੱਕ ਗੱਲ ਹੋਰ ਨੋਟ ਕਰਿਓ, ਜਿਹਦੇ ਅੰਦਰ ਧਰਮ ਹੈ ਉਹ ਕਿਸੇ ਦੇ ਨਾਲ ਬੇਈਮਾਨੀ ਕਰਨੀ ਚਾਹੇਗਾ, ਨਹੀਂ ਕਰ ਸਕੇਗਾ, ਕਿਉਂਕਿ ਅੰਦਰ ਬੈਠਾ ਹੋਇਆ ਧਰਮ, ਧਰਮ ਦਾ ਮਤਲਬ ਫਰਜ਼, ਉਹਨੂੰ ਰੋਕ ਦੇਗਾ, gurbani ਰੋਕ ਦੇਗੀ। ਅੰਦਰ ਬੈਠਾ ਹੋਇਆ ਧਰਮ ਉਹਨੂੰ ਧੋਖਾ, ਬੇਈਮਾਨੀ, ਠੱਗੀ, ਚੋਰੀ, ਚਕਾਰੀ, ਯਾਰੀ ਜਾਂ ਹੋਰ ਇੱਦਾਂ ਦੇ ਸੈਂਕੜੇ ਗੁਨਾਹ ਕਰਨ ਤੋਂ ਰੋਕ ਦੇਗਾ, ਕਿਉਂਕਿ ਅੰਦਰ ਬੈਠਾ ਹੈ। ਪਹਿਲਾਂ ਦੇ ਜੜ ਅੰਦਰ ਜੰਮੇ ਤਾਂ ਉੱਪਰ ਹੋਵੇ ਛਾਂ। ਪਹਿਲਾਂ ਜੜ ਅੰਦਰ ਜੰਮਦੀ ਹੈ, ਜੋ ਤੁਸਾਂ ਕਰਨਾ ਹੈ, ਚੰਗਾ ਕਰਨਾ ਹੈ ਜਾਂ ਮੰਦਾ ਕਰਨਾ ਹੈ, ਉਸ ਤੋਂ ਬਾਅਦ ਉੱਤੇ ਉੱਤੇ ਛਾਂ ਹੁੰਦੀ ਹੈ। ਐਗਜ਼ਾਮਪਲ ਪਾਤਸ਼ਾਹ ਦੇ ਰਹੇ ਨੇ ਵੀ ਬੀਜ ਜ਼ਮੀਨ ਦੀ ਕੁੱਖ ਵਿੱਚ ਬੀਜਿਆ ਗਿਆ, ਉਹ ਬੀਜ ਹੀ ਇੱਕ ਕੋਮਲ ਪੱਤੀ ਦਾ ਰੂਪ ਬਣ ਕੇ ਛੋਟੀਆਂ-ਛੋਟੀਆਂ ਟਾਹਣੀਆਂ ਸ਼ਾਖਾਵਾਂ ਬਣ ਕੇ ਪੈਦਾ ਹੋਇਆ, ਪ੍ਰਗਾੜ ਰੂਪ ਬਣਿਆ, ਟਹਿਣੇ ਬਣੇ, ਵੱਡਾ ਦਰਖਤ ਬਣਿਆ, ਉੱਤੇ ਛਾਂ ਆਈ। ਪਰ ਉਹ ਬੀਜ ਪਹਿਲਾਂ ਜ਼ਮੀਨ ਦੀ ਕੁੱਖ ਵਿੱਚ ਜੰਮਿਆ ਸੀ, ਬੀਜਿਆ ਸੀ, ਲੁਕਿਆ ਸੀ ਤਾਂ। ਤੇ ਜੇ ਬੀਜ ਨਾ ਹੁੰਦਾ ਤੇ ਫਿਰ ਭਾਵੇਂ ਦਰਖਤ ਛੋਟਾ ਹੋਵੇ, ਵੱਡਾ ਹੋਵੇ, ਪੈਦਾ ਕਿਵੇਂ ਹੁੰਦਾ? ਜੋ ਤੁਸੀਂ ਕਰ ਰਹੇ ਹੋ, ਚੰਗਾ ਕਰ ਰਹੇ ਹੋ ਜਾਂ ਮੰਦਾ ਕਰ ਰਹੇ ਹੋ, ਇਹਦਾ ਬੀਜ ਪਹਿਲਾਂ ਕਿਧਰੇ ਅੰਦਰ ਬੀਜਿਆ ਹੈ। ਅਗਰ ਧਰਮੀ ਬਣ ਕੇ ਸਾਹਮਣੇ ਲੋਕਾਂ ਦੇ ਆ ਰਹੇ ਹੋ, ਸੱਚਮੁੱਚ ਧਰਮੀ ਬਣ ਕੇ, ਤੇ it means ਧਰਮ ਦਾ ਬੀਜ ਤੁਹਾਡੇ ਅੰਦਰ ਬੀਜਿਆ ਗਿਆ।
ਅਗਰ ਗੁੰਡੇ ਬਣ ਕੇ, ਅਪਰਾਧੀ ਬਣ ਕੇ, ਬਲਾਤਕਾਰੀ ਬਣ ਕੇ, ਚੋਰ ਬਣ ਕੇ, ਬੇਈਮਾਨ ਬਣ ਕੇ, ਅਯਾਸ਼ ਬਣ ਕੇ, ਬਦਮਾਸ਼ ਬਣ ਕੇ ਲੋਕਾਂ ਦੇ ਸਾਹਮਣੇ ਆ ਰਹੇ ਹੋ, ਤੇ ਇਹਦਾ ਮਤਲਬ ਉਹ ਬੀਜ ਕਦੇ ਨਾ ਕਦੇ ਤੁਹਾਡੇ ਅੰਦਰ ਰੱਖਿਆ ਗਿਆ, ਬੀਜਿਆ ਗਿਆ, ਜੋ ਤੁਸੀਂ ਸੰਭਾਲਿਆ ਤੇ ਉਹ ਹੀ ਬੂਟਾ ਬਣ ਕੇ ਅੱਜ ਪੈਦਾ ਹੋਇਆ ਹੈ, ਉਹਦਾ ਹੀ ਰੂਪ ਸਾਹਮਣੇ ਪ੍ਰਗਟ ਹੋ ਰਿਹਾ ਹੈ। ਜੋ ਮੈਂ ਗੱਲ ਕਰਨੀ ਚਾਹੁੰਦਾ ਵੀ ਧਰਮ ਦਾ ਪਰਦਾ ਬਾਹਰੋਂ ਲੋਕਾਂ ਨੇ ਬਣਾ ਲਿਆ। ਜਿਨ੍ਹਾਂ ਕੱਪੜਿਆਂ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਬਣਿਆ ਵੀ ਇਹ ਕੱਪੜੇ ਧਰਮੀ ਲੋਕ ਪਾਉਂਦੇ ਨੇ, ਹਾਲਾਂਕਿ ਕੱਪੜਿਆਂ ਦਾ ਨਾਲ ਧਰਮ ਦਾ ਲੈਣ ਦੇਣ ਨਹੀਂ ਹੈ, ਪਰ ਚਲੋ ਲੋਕਾਂ ਨੇ ਜੋ ਮੰਨ ਲਿਆ ਵੀ ਆਹ ਚੋਲਾ ਹੈ, ਪਜਾਮਾ ਹੈ ਜਾਂ ਰੰਗ ਇੱਦਾਂ ਦਾ, ਇਹ ਕੱਪੜੇ ਧਰਮੀ ਲੋਕ ਪਾਉਂਦੇ ਨੇ, ਤੁਸੀਂ ਉਹ ਵਿਖਾਵਾ ਬਣਾ ਲਿਆ, ਪਰ ਧਰਮ ਤੁਹਾਡੇ ਅੰਦਰ ਨਹੀਂ ਸੀ। ਤੇ ਹੁਣ ਰਿਜ਼ਲਟ ਕੀ ਹੋਇਆ, ਨਤੀਜਾ ਕੀ ਹੋਇਆ ਕਿ ਤੁਹਾਡਾ ਅੰਦਰ ਉਗੜਨਾ ਸ਼ੁਰੂ ਹੋਇਆ ਤੇ ਤੁਹਾਡੇ ਕਾਰਨਾਮੇ ਤੁਹਾਡੇ ਕਰਮਾਂ ਦੇ ਰਾਹੀਂ ਉਗੜਨਾ ਸ਼ੁਰੂ ਹੋਇਆ, ਤੁਸੀਂ ਪ੍ਰਗਟ ਹੋ ਗਏ ਲੋਕਾਂ ਦੇ ਸਾਹਮਣੇ। ਪਰ ਬਹੁਤ ਸਾਰੇ ਲੋਕ ਤੇ ਗੱਲ ਨੂੰ ਸਮਝ ਜਾਂਦੇ ਨੇ ਵੀ ਇਹ ਧਰਮੀ ਨਹੀਂ ਸਨ, ਵਿਖਾਵਾ ਸੀ। ਤੇ ਬਹੁਤ ਸਾਰੇ ਲੋਕ ਅੱਖਾਂ ਬੰਦ ਕਰਕੇ ਅੰਧੇ ਭਗਤ ਬਣ ਕੇ ਫਿਰ ਵੀ ਉਹਨਾਂ ਦੇ ਉੱਤੇ ਵਿਸ਼ਵਾਸ ਕਰੀ ਜਾਂਦੇ ਨੇ, ਨਹੀਂ ਜੀ ਸਾਡੇ ਬਾਬਾ ਜੀ ਠੀਕ ਨੇ, ਸਾਡੇ ਬਾਬਾ ਜੀ ਠੀਕ ਨੇ। ਮੈਂ ਇੱਕ ਗੱਲ ਉੱਥੇ ਹੋਰ ਕਰਦਾ ਚੱਲਾਂ, ਕਿਧਰੇ ਰੂੜੀ ਦਾ ਢੇਰ ਹੋਵੇ, ਮੈਲੇ ਦਾ ਢੇਰ ਹੋਵੇ, ਉਹਦੇ ਵਿੱਚੋਂ ਲਪਟਾਂ ਉੱਠਦੀਆਂ ਹੋਣ ਗੰਦਗੀ ਦੀਆਂ, ਬਦਬੂ ਦੀਆਂ, ਉਹਦੇ ਉੱਤੇ ਜਾ ਕੇ ਰੂਮ ਫਰੈਸ਼ਰ ਦਾ, ਡੀਓ ਦਾ, ਇਤਰ ਫਲੇਲ ਦਾ, ਪਰਫਿਊਮ ਦਾ ਛਿੜਕਾਅ ਕਰੋ, ਉਹਦੇ ਉੱਤੇ ਜਾ ਕੇ ਦੁਸ਼ਾਲੇ ਪਾ ਦਿਓ ਤੇ ਕੀਮਤੀ ਦੁਸ਼ਾਲਿਆਂ ਦੇ ਨਾਲ ਉਹਨੂੰ ਢੱਕ ਦਿਓ, ਉਹਦੇ ਅੰਦਰੋਂ ਗੰਦਗੀ ਦੀਆਂ ਲਪਟਾਂ ਆਉਣੀਆਂ ਬੰਦ ਹੋ ਜਾਣਗੀਆਂ। ਕਿੰਨਾ ਕੁ ਸਮਾਂ ਬੰਦ ਰੱਖ ਸਕੋਗੇ? ਅਖੀਰੀ ਤੇ ਗੰਦਗੀ ਦੀਆਂ ਲਪਟਾਂ ਬਾਹਰ ਆਉਣਗੀਆਂ, ਲੋਕਾਂ ਨੂੰ ਪਤਾ ਲੱਗ ਜਾਏਗਾ ਵੀ ਇੱਥੇ ਗੰਦਗੀ ਦਾ ਢੇਰ ਏ, ਰੂੜੀ ਦਾ, ਕੂੜੇ ਕਰਕਟ ਦਾ ਇੱਥੇ ਢੇਰ ਏ। ਉਹੀ ਅੱਜ ਡੇਰਿਆਂ ਦੇ ਅੰਦਰੋਂ ਪ੍ਰਗਟ ਹੁੰਦਾ ਨਜ਼ਰ ਆ ਰਿਹਾ ਹੈ। ਜਿੰਨੇ ਮਰਜ਼ੀ ਰੇਸ਼ਮੀ ਦੁਸ਼ਾਲੇ ਪਾ ਲਓ, ਰੇਸ਼ਮੀ ਲਿਬਾਸ ਪਾ ਲਓ, ਚੀਕਣੀਆਂ ਚੋਪੜੀਆਂ ਗੱਲਾਂ ਕਰ ਲਓ, ਬਹੁਤਾਤ ਡੇਰਿਆਂ ਦੀ ਦਾਸਤਾਨ ਉਹਨਾਂ ਦੇ ਕਰਮਾਂ ਦੇ ਰਾਹੀਂ, ਉਹਨਾਂ ਦੇ ਕਾਰਨਾਮਿਆਂ ਦੇ ਰਾਹੀਂ ਉਘੜ ਕੇ ਲੋਕਾਂ ਦੇ ਸਾਹਮਣੇ ਪ੍ਰਗਟ ਹੋ ਰਹੀ। ਕਿੰਨਾ ਕੁ ਸਮਾਂ ਪਰਦਾ ਪਾ ਲਓਗੇ, ਕਿੰਨਾ ਕੁ ਸਮਾਂ ਢੱਕ ਕੇ ਰੱਖ ਲਓਗੇ? ਧਰਮ ਦਾ ਪਰਦਾ ਬਣਾਉਣਾ ਔਰ ਉਹ ਪਰਦਾ ਬਣਾਉਣਾ ਸੌਖਾ ਹੈ ਕਿਉਂਕਿ ਕੱਪੜੇ ਪਾਉਣੇ ਨੇ ਸੌਖਾ ਹੈ, ਪਰ ਧਰਮੀ ਬਣਨਾ ਬੜਾ ਔਖਾ ਹੈ, ਅੰਦਰ ਨੂੰ ਸੁਧਾਰਨਾ ਬੜਾ ਔਖਾ ਹੈ, ਸੁਰਤਾਲ ਵਿੱਚ ਲਿਆਉਣਾ ਬੜਾ ਔਖਾ ਹੈ, ਅੰਦਰ ਨੂੰ ਤਰਤੀਬ ਦੇਣੀ ਬੜੀ ਔਖੀ ਹੈ। ਬਾਹਰੋਂ ਕੀ ਕੱਪੜਿਆਂ ਦਾ ਰੰਗ ਬਦਲਣਾ ਬਦਲ ਲਓ, ਪੱਗ ਦਾ ਤਰੀਕਾ ਬਦਲਣਾ ਬਦਲ ਲਓ। ਫਿਰ ਉਹ ਧਰਮ ਦਾ ਲਿਬਾਸ ਪਾ ਕੇ, ਮੈਂ ਗੱਲ ਕਰ ਰਿਹਾ ਸਾਂ ਵੀ ਧਰਮ ਦਾ ਲਿਬਾਸ ਹੈ ਨਹੀਂ ਪਰ ਜੋ ਮੰਨਿਆ ਗਿਆ, ਧਰਮ ਦਾ ਲਿਬਾਸ ਪਾ ਕੇ ਗੁਨਾਹ ਕਰਨਾ ਸੌਖਾ ਹੋ ਜਾਂਦਾ ਹੈ, ਕਿਉਂਕਿ ਇੱਕ ਸਾਹਮਣੇ ਆ ਰਿਹਾ ਹੈ ਤੇ ਬੋਲ ਕੇ ਆ ਰਿਹਾ ਮੈਂ ਬਦਮਾਸ਼ ਹਾਂ, ਮੈਂ ਗੁੰਡਾ ਹਾਂ, ਮੈਂ ਲੁਟੇਰਾ ਹਾਂ, ਮੈਂ ਚੋਰ ਹਾਂ, ਤੇ ਤੁਸੀਂ ਸੁਚੇਤ ਹੋਵੋਗੇ, ਇਹਦੇ ਤੋਂ ਬਚ ਕੇ ਰਹਿਣਾ। ਇੱਕ ਲਿਬਾਸ ਪਾ ਕੇ ਆ ਰਿਹਾ ਮੈਂ ਧਰਮੀ ਹਾਂ, ਮੈਂ ਤੁਹਾਡਾ ਭਰਾ ਹਾਂ, ਮੈਂ ਤੁਹਾਡਾ ਆਪਣਾ ਹਾਂ, ਉਹਦੇ ਉੱਤੇ ਤੁਸੀਂ ਵਿਸ਼ਵਾਸ ਕਰ ਲੈਣਾ ਹੈ, ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਣਾ ਹੈ। ਪਤਾ ਉਦੋਂ ਲੱਗਣਾ ਜਦੋਂ ਤੁਸੀਂ ਲੁੱਟੇ ਜਾਣਾ ਹੈ।
ਤੁਹਾਡਾ ਅੰਦਰ ਲੁੱਟਿਆ ਜਾਣਾ ਹੈ, ਤੁਹਾਡਾ ਸ਼ੋਸ਼ਣ ਹੋਣਾ ਹੈ, ਧਨ ਦਾ ਸ਼ੋਸ਼ਣ, ਤਨ ਦਾ ਸ਼ੋਸ਼ਣ, ਜੋ ਅੱਜ ਡੇਰਿਆਂ ਦੇ ਅੰਦਰ ਸ਼ਰੇਆਮ ਹੁੰਦਾ ਨਜ਼ਰ ਆ ਰਿਹਾ ਹੈ। ਕਿਹੜਾ ਗੁਨਾਹ ਹੈ ਜੋ ਅੱਜ ਡੇਰਿਆਂ ਦੇ ਅੰਦਰ ਹੁੰਦਾ ਨਜ਼ਰ ਨਹੀਂ ਆ ਰਿਹਾ? ਮੈਨੂੰ ਦੱਸੋ ਕਿਹੜਾ ਗੁਨਾਹ ਹੈ? ਚਲੋ ਮੈਂ ਇੱਕ ਗੱਲ ਕਰਨਾ ਆ, ਹੁਣੇ ਹੁਣੇ ਜੋ ਕਾਰਨਾਮੇ ਸਾਹਮਣੇ ਆ ਰਹੇ ਨੇ ਡੇਰਿਆਂ ਦੇ ਅੰਦਰ ਬਲਾਤਕਾਰ, ਡੇਰਿਆਂ ਦੇ ਅੰਦਰ ਤਨ ਦਾ ਸ਼ੋਸ਼ਣ, ਛੋਟੇ ਬੱਚਿਆਂ ਦਾ ਸ਼ੋਸ਼ਣ, ਕੀ ਇਹ ਧਰਮੀਆਂ ਦੇ ਕੰਮ ਨੇ? ਜੇ ਅੰਦਰ ਧਰਮ ਦੱਬਿਆ ਹੁੰਦਾ ਤੇ ਤੁਹਾਡੇ ਇਤਿਹਾਸ ਦੇ ਪੰਨੇ ਕਹਿੰਦੇ ਨੇ ਵੀ ਤੁਸੀਂ ਗੈਰ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਕੈਦ ਵਿੱਚੋਂ ਛੁਡਾਇਆ ਤੇ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਘਰਾਂ ਤੱਕ ਉਹਨਾਂ ਨੂੰ ਛੱਡ ਕੇ ਆਏ। ਕਿਉਂ ਛੱਡ ਕੇ ਆਏ? ਕਿਉਂ? ਕਿਉਂਕਿ ਤੁਹਾਡੇ ਅੰਦਰ ਧਰਮ ਸੀ। ਤੁਸੀਂ ਆਖਿਆ ਨਹੀਂ, ਇਹ ਗੈਰ ਦੀ ਧੀ ਨਹੀਂ, ਸਾਡੀ ਧੀ ਹੈ, ਇਹ ਗੈਰ ਦੀ ਬਹੂ ਬੇਟੀ ਨਹੀਂ, ਸਾਡੀ ਬਹੂ ਬੇਟੀ। ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾ ਕੇ ਆਏ। ਬਹੁਤ ਸਾਰੇ ਥਾਵਾਂ ਤੇ ਉਹਨਾਂ ਧੀਆਂ ਭੈਣਾਂ ਵੱਲੋਂ ਤੁਹਾਡੇ ਉੱਤੇ ਮਨ ਉਹਨਾਂ ਦਾ ਮੋਹਿਤ ਹੁੰਦਾ ਰਿਹਾ, ਪਰ ਤੁਸੀਂ ਇਹ ਗੱਲ ਕਹਿੰਦੇ ਰਹੇ, ਨਹੀਂ, ਮੈਨੂੰ ਮੇਰਾ ਧਰਮ ਆਗਿਆ ਨਹੀਂ ਦਿੰਦਾ, ਮੈਨੂੰ ਮੇਰੀ ਗੁਰੂ ਦੀ ਆਗਿਆ ਨਹੀਂ ਹੈ, gurbani ਦੀ ਆਗਿਆ ਨਹੀਂ ਹੈ। ਪਰ ਅੱਜ ਅੱਜ ਜਿਨ੍ਹਾਂ ਲੋਕਾਂ ਨੇ ਵਿਸ਼ਵਾਸ ਕਰਕੇ ਧੀਆਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਛੋਟਿਆਂ ਨੂੰ ਤੁਹਾਡੇ ਕੋਲ ਛੱਡਿਆ, ਇਹ ਬੱਚੇ ਕੁਝ ਬਣ ਜਾਣਗੇ, ਬੱਚੇ ਕੁਝ ਸਿੱਖ ਜਾਣਗੇ, ਇਹ ਬੱਚੇ ਧਰਮ ਦੇ ਰਾਹ ਤੇ ਤੁਰ ਪੈਣਗੇ। ਉਹਨਾਂ ਬੱਚਿਆਂ ਦੇ ਅੰਦਰ ਤੁਸੀਂ ਕੀ ਬੀਜ ਰਹੇ ਆ? ਨਫ਼ਰਤ। ਉਹਨਾਂ ਬੱਚਿਆਂ ਦੇ ਅੰਦਰ ਤੁਸੀਂ ਕੀ ਬੀਜ ਰਹੇ ਆ? ਧਰਮ ਤੋਂ ਦੂਰ ਜਾਣ ਵਾਲੇ ਕਾਰਨਾਮੇ। ਉਹ ਬੱਚੇ ਕਿਵੇਂ ਵੱਡੇ ਹੋ ਕੇ ਧਰਮੀ ਬਣ ਜਾਣਗੇ? ਕਿਵੇਂ ਵੱਡੇ ਹੋ ਕੇ ਤੁਹਾਡੇ ਵਰਗੇ ਪਖੰਡੀਆਂ ਦੇ ਉੱਤੇ ਵਿਸ਼ਵਾਸ ਕਰ ਲੈਣਗੇ, ਚੋਲੇ ਵਾਲਿਆਂ ਦੇ ਉੱਤੇ ਵਿਸ਼ਵਾਸ ਕਰ ਲੈਣਗੇ? ਜਿਸ ਬੱਚੇ ਦੇ ਨਾਲ ਜਨਮ ਦੇ ਅੰਦਰ ਕੋਈ ਵਧੀਕੀ ਹੋਈ, ਕਿਸੇ ਢੰਗ ਦੀ ਵਧੀਕੀ ਹੋਈ, ਉਹ ਬੱਚਾ ਵੱਡਾ ਹੋ ਕੇ ਸਾਰੀ ਉਮਰ ਤੁਹਾਨੂੰ ਉਹੀ ਕੁਝ ਵੇਖਦਾ ਰਹੇਗਾ ਜਿਨੇ ਉਹ ਵਧੀਕੀ ਕੀਤੀ ਸੀ। ਕਿਉਂ? ਕਿਉਂਕਿ ਉਹਦੇ ਨਾਲ ਐਸ ਚੋਲੇ ਦੇ ਅੰਦਰ ਲੁਕੇ ਹੋਏ ਇੱਕ ਕਾਫਰ ਨੇ ਵਧੀਕੀ ਕੀਤੀ, ਇੱਕ ਜ਼ੁਲਮ ਕਰਨ ਵਾਲੇ ਜ਼ੁਲਮੀ ਨੇ ਵਧੀਕੀ ਕੀਤੀ। ਤੋ ਖੈਰ, ਧਰਮ ਦੇ ਪਰਦੇ ਦੇ ਹੇਠ ਗੁੰਡਾਗਰਦੀ ਕੀਤੀ ਜਾਂਦੀ ਹੈ, ਕਿਉਂਕਿ ਕਰਨੀ ਵੀ ਸੌਖੀ, ਕਿਉਂਕਿ ਜੇ ਕੋਈ ਸਿੱਧਾ ਗੁੰਡਾ ਬਣ ਕੇ ਆਉਂਦਾ ਹੈ ਤੇ ਉਹਦੇ ਤੋਂ ਤੁਸੀਂ ਅਵੇਸਲੇ ਨਹੀਂ ਰਹੋਗੇ, ਸੁਚੇਤ ਰਹੋਗੇ। ਪਰ ਜੇ ਕੋਈ ਧਰਮ ਦਾ ਲਿਬਾਸ ਪਾ ਕੇ ਆਉਂਦਾ ਹੈ, ਧਰਮ ਦੀ ਆਪਣੇ ਆਪ ਨੂੰ ਰੰਗਤ ਦੇ ਕੇ ਆਉਂਦਾ ਹੈ ਔਰ ਇਹ ਕਹਿੰਦਾ ਹੈ ਮੈਂ ਧਰਮੀ ਹਾਂ, ਮੈਂ ਰਾਜਨੀਤਿਕ ਨਹੀਂ, ਗੁੰਡਾ ਲੁਟੇਰਾ ਨਹੀਂ, ਤੁਸੀਂ ਉਹਦੇ ਉੱਤੇ ਵਿਸ਼ਵਾਸ ਕਰ ਲੈਣਾ। ਫਿਰ ਉਹ ਲੁੱਟ ਵੀ ਕਰਦਾ ਹੈ, ਫਿਰੌਤੀਆਂ ਵੀ ਮੰਗਦਾ ਹੈ, ਧਮਕੀਆਂ ਵੀ ਦਿੰਦਾ ਹੈ, ਪਰ ਨਾ ਇਹ ਵੀ ਮੈਂ ਧਰਮੀ ਹਾਂ। ਤੇ ਤੁਸੀਂ ਵੀ ਉਹਦੇ ਨਾਲ ਨਾਲ ਉਤਰਦੇ ਹੋ, ਵੇਖੋ ਜੀ ਇਹ ਧਰਮ ਦਾ ਕਰਮ ਕਰ ਰਹੇ ਨੇ, ਧਰਮੀ ਬਣ ਕੇ ਕਰਮ ਕਰ ਰਹੇ ਨੇ। ਮਿੰਟ ਤੋਂ ਪਹਿਲਾਂ ਉਹ ਬੰਦਾ ਤੁਹਾਨੂੰ ਨਜ਼ਰ ਅੰਦਾਜ਼ ਕਰਕੇ ਪਾਸੇ ਰੱਖ ਕੇ ਫਿਰੌਤੀਆਂ ਲੈ ਕੇ ਆਪਣਾ ਸਭ ਕੁਝ ਬਣਾ ਕੇ ਪਾਸੇ ਹੋ ਜਾਂਦਾ ਹੈ। ਪਰ ਸਾਡਾ ਕੁਝ ਬਾਣੀ ਤੌਰ ਤਰੀਕਾ ਇੱਦਾਂ ਦਾ ਗਿਆ ਹੈ ਵੀ ਅਸੀਂ ਇੱਕ ਨਾਲੋਂ ਟੁੱਟਦੇ ਹਾਂ ਤੇ ਦੂਜਾ ਕੋਈ ਨਾ ਕੋਈ ਲੱਭਣਾ ਸ਼ੁਰੂ ਕਰ ਦਿੰਦੇ ਹਾਂ। ਇੱਕ ਸਾਧ ਨੂੰ ਅਸੀਂ ਗਾਲਾਂ ਕੱਢਦੇ ਹਾਂ ਕਿਉਂਕਿ ਉਹ ਸਾਬਤ ਹੋ ਜਾਂਦਾ ਹੈ ਬਲਾਤਕਾਰੀ ਹੈ, ਸਾਬਤ ਹੋ ਜਾਂਦਾ ਹੈ ਗੁੰਡਾ ਹੈ, ਸਾਬਤ ਹੋ ਜਾਂਦਾ ਹੈ ਬਦਮਾਸ਼ ਹੈ।
ਤੁਸੀਂ ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ, ਪਰ ਫਿਰ ਵੀ ਤੁਹਾਡਾ ਧਿਆਨ ਗੁਰੂ ਗ੍ਰੰਥ ਸਾਹਿਬ ਵੱਲ ਨਹੀਂ ਆਉਂਦਾ, ਫਿਰ ਵੀ ਤੁਸੀਂ ਗੁਰੂ ਬਾਣੀ ਨਾਲ ਨਹੀਂ ਜੁੜਦੇ। ਇੱਕ ਮਰ ਜਾਂਦਾ ਹੈ ਜਾਂ ਇੱਕ ਤੋਂ ਪਰਦਾ ਉੱਠ ਜਾਂਦਾ ਹੈ, ਤੁਸੀਂ ਦੂਜੇ ਦੇ ਦੁਆਲੇ ਹੋ ਜਾਂਦੇ। ਨਹੀਂ ਜੀ, ਇਹ ਸਾਡੇ ਸਾਧੂ ਬੜੇ ਚੰਗੇ ਨੇ, ਇਹ ਮਹਾਤਮਾ ਬੜੇ ਚੰਗੇ ਨੇ। ਤੁਸੀਂ ਫਿਰ ਕਬੂਤਰ ਦੀ ਤਰ੍ਹਾਂ ਅੱਖਾਂ ਬੰਦ ਕਰਕੇ ਉਹਦੇ ਮਗਰ ਮਗਰ ਹੋ ਤੁਰਦੇ ਆ। ਮੈਂ ਬਹੁਤ ਵਾਰ ਕਹਿੰਦਾ ਆ ਰਿਹਾ, ਕਹਿੰਦਾ ਰਵਾਂਗਾ, ਕਮ ਸੇ ਕਮ ਗੁਰੂ ਬਾਣੀ ਨੂੰ ਪੜ੍ਹ ਲਓ, ਗੁਰੂ ਬਾਣੀ ਦਾ ਚਸ਼ਮਾ ਅੱਖਾਂ ਦੇ ਉੱਤੇ ਲਾ ਲਓ, ਤੁਹਾਨੂੰ ਸਮਝ ਆ ਜਾਏ, ਆਪਣੇ ਆਪ ਪਰਖ ਕਰਨ ਦੀ ਆਦਤ ਬਣ ਜਾਏ ਵੀ ਕਿਹੜਾ ਚੰਗਾ ਹੈ ਤੇ ਕਿਹੜਾ ਮੰਦਾ ਹੈ। ਤੁਸੀਂ ਉਹਨਾਂ ਦੀਆਂ ਚੀਕਣੀਆਂ ਚੋਪੜੀਆਂ ਸੁਣਦੇ ਆ, ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਆ ਤੇ ਫਸਣ ਤੋਂ ਬਾਅਦ ਫਿਰ ਕਹਿੰਦੇ ਨੇ ਇਹ ਚੰਗਾ, ਇਹ ਚੰਗਾ, ਫਿਰ ਚੌਥੇ ਦਿਨ ਉਹਦਾ ਪਰਦਾ ਉੱਠ ਜਾਂਦਾ ਹੈ ਤੇ ਫਿਰ ਹੋਰ ਕਿਸੇ ਨੂੰ ਲੱਭਣਾ ਸ਼ੁਰੂ ਕਰ ਦਿੰਦੇ ਆ। ਇਹਦੇ ਨਾਲੋਂ ਵੱਡਾ ਘਿਨਾਉਣਾ ਜੁਰਮ ਕੀ ਲੱਭੋਗੇ ਵੀ ਡੇਰਿਆਂ ਦੇ ਅੰਦਰ ਬਲਾਤਕਾਰ ਹੋ ਰਹੇ ਨੇ, ਪੁਰਾਣੇ ਸਮੇਂ ਤੋਂ ਹੁੰਦੇ ਆ ਰਹੇ ਨੇ। ਫਰਕ ਇੰਨਾ ਵੀ ਅੱਜ ਮੀਡੀਆ ਦਾ ਯੁੱਗ ਹੈ, ਅੱਜ ਕੈਮਰਿਆਂ ਦਾ ਸਮਾਂ ਹੈ ਤੇ ਉਸ ਯੁੱਗ ਦੇ ਅੰਦਰ ਕਿਸੇ ਨਾ ਕਿਸੇ ਦੇ ਕਾਲੇ ਕਾਰਨਾਮੇ ਫੜੇ ਜਾਂਦੇ ਨੇ। ਫਰਕ ਇੰਨਾ ਪੈ ਗਿਆ। ਨਰੈਣੂ ਮਹੰਤ ਮਰਿਆ ਨਹੀਂ ਹੈ, ਅੱਜ ਵੀ ਨਰੈਣੂ ਮਹੰਤ ਜਿਉਂਦਾ ਹੈ ਤੇ ਡੇਰਿਆਂ ਦੇ ਅੰਦਰ ਉਹ ਨਰੈਣੂ ਮਹੰਤ ਜਿਉਂਦਾ ਹੈ, ਬਹੁਤ ਸਾਰਿਆਂ ਡੇਰਿਆਂ ਦੇ ਅੰਦਰ। ਅੱਜ ਜਿਨ੍ਹਾਂ ਬੱਚਿਆਂ ਦੇ ਨਾਲ ਸ਼ੋਸ਼ਣ ਹੁੰਦਾ ਹੈ, ਧੀਆਂ ਭੈਣਾਂ ਦੇ ਨਾਲ ਸ਼ੋਸ਼ਣ ਹੁੰਦਾ ਹੈ, ਤੇ ਕਈ ਬੀਬੀਆਂ ਸਾਹਮਣੇ ਆ ਜਾਂਦੀਆਂ, ਵੇਖੋ ਜੀ ਸਾਡੇ ਨਾਲ ਤੇ ਕੋਈ ਬਲਾਤਕਾਰ ਨਹੀਂ ਹੋਇਆ। ਭੈਣੇ ਆਪਣੀ ਮੱਤ ਨੂੰ ਸਮਝਾ, ਜਿਹਦੇ ਸ਼ਰੇਆਮ ਪਰਦੇ ਉੱਠ ਰਹੇ ਨੇ, ਤੂੰ ਉਹਦੇ ਵੱਲ ਦੀ ਗੱਲ ਕਰ ਰਹੀ ਹੈ ਵੀ ਮੇਰੇ ਨਾਲ ਤੇ ਕਦੇ ਕੁਛ ਨਹੀਂ ਇਦਾਂ ਦਾ ਹੋਇਆ। ਖੈਰ ਮੈਂ ਇਸ ਪਾਸੇ ਨੂੰ ਨਾ ਜਾਵਾਂ ਵੀ ਤੂੰ ਕਿਉਂ ਬੋਲ ਬੋਲ ਰਹੀ ਹੈ, ਕਾਹਦੇ ਲਈ ਬੋਲ ਰਹੀ ਹੈ। ਮੈਂ ਇਹ ਗੱਲ ਕਹਿਣਾ ਵੀ gurbani ਪੜ੍ਹ ਲਓ, ਜੁੜਨਾ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਲਓ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡਾ ਸ਼ੋਸ਼ਣ ਨਹੀਂ ਕਰਨਗੇ, ਸ਼ੋਸ਼ਣ ਨਹੀਂ ਹੋਣ ਦੇਣਗੇ। ਨਾ ਤੁਹਾਡੀ ਮਾਇਆ ਤੇ ਧਿਆਨ ਹੈ, ਨਾ ਤੁਹਾਡੇ ਤਨ ਤੇ ਧਿਆਨ ਹੈ। ਪਰ ਤੁਸੀਂ ਜਾਣਾ ਡੇਰਿਆਂ ਦੇ ਉੱਤੇ, ਜਾਣਾ ਵਿਹਲੜਾਂ ਦੇ ਕੋਲ, ਉਹਨਾਂ ਨੂੰ ਪੈਸੇ ਵੀ ਦੇਣੇ, ਉਹਨਾਂ ਤੋਂ ਸ਼ੋਸ਼ਣ ਵੀ ਕਰਵਾਉਣਾ ਤੇ ਅੱਖਾਂ ਬੰਦ ਕਰਕੇ ਕਰਵਾਉਣਾ। ਤੇ ਕਮਾਲ ਦੀ ਗੱਲ ਹੈ, ਮੈਂ ਤੇ ਇਸ ਗੱਲੋਂ ਹੈਰਾਨ ਆ ਵੀ ਕਈਆਂ ਨੂੰ ਸ਼ਰੇਆਮ ਪਤਾ ਹੁੰਦਾ ਹੈ ਵੀ ਇਹ ਇਦਾਂ ਦੇ ਕਾਰਨਾਮੇ ਕਰਨ ਵਾਲੇ ਨੇ, ਉਹ ਫਿਰ ਵੀ ਕਹਿੰਦੇ ਨਹੀਂ ਜੀ ਬਾਬਾ ਜੀ ਦੀ ਮਰਜ਼ੀ ਹੈ, ਬਾਬਾ ਜੀ ਦੇ ਕੌਤਕ ਨੇ, ਉਹਨੂੰ ਵੀ ਕੌਤਕ ਦੱਸਦੇ ਨੇ। ਮੈਂ ਕੀ ਕਵਾਂ ਤੁਹਾਡੇ ਵਾਸਤੇ, ਕਿਹੜੇ ਲਫ਼ਜ਼ ਵਰਤਾਂ, ਘਿਨਾਉਣੇ ਲਫ਼ਜ਼, ਵੀ ਉਹਨੂੰ ਵੀ ਕੌਤਕ ਦੱਸ ਰਹੇ ਹੋ। ਜਿਨ੍ਹਾਂ ਗੱਲਾਂ ਤੋਂ ਗੁਰੂ ਵਰਜਦਾ ਹੋਵੇ ਉਹ ਗੱਲਾਂ ਹੁੰਦੀਆਂ ਹੋਣ ਡੇਰਿਆਂ ਦੇ ਅੰਦਰ ਤੇ ਤੁਸੀਂ ਉਹਨੂੰ ਕੌਤਕਾਂ ਦਾ ਨਾਮ ਦਿਓ, ਬਲਾਤਕਾਰਾਂ ਨੂੰ ਕੌਤਕਾਂ ਦਾ ਨਾਮ ਦਿਓ, ਉਹਨਾਂ ਸਾਧਾਂ ਨੂੰ ਬ੍ਰਹਮ ਗਿਆਨੀਆਂ ਦਾ ਨਾਂ ਦਿਓ, ਤੇ ਫਿਰ ਵੀ ਜਿਹਦੇ ਤੋਂ ਪਰਦਾ ਉੱਠਦਾ ਉਹਨੂੰ ਕਹਿ ਦਿੰਦੇ ਹੋ ਜੀ ਇਹ ਬੁਰਾ ਸੀ, ਦੂਜੇ ਦਾ ਕੀ ਕਸੂਰ। ਤਕਰੀਬਨ ਤਕਰੀਬਨ ਬਹੁਤਾਤ ਡੇਰਿਆਂ ਦੇ ਅੰਦਰ ਬਹੁਤਿਆਂ ਦਾ ਹਾਲ ਇਹ ਹੀ ਹੈ। ਗੁਰੂ ਨਾਨਕ ਸਾਹਿਬ ਦੂਰ ਅੰਦੇਸ਼ੀ ਸਨ। ਗੁਰੂ ਨਾਨਕ ਸਾਹਿਬ ਨੂੰ ਸਭ ਪਤਾ ਸੀ। ਉਹਨਾਂ ਨੇ ਤਾਂ ਹੀ ਇਹ ਗੱਲ ਕਹੀ ਸੀ ਗ੍ਰਹਿਸਤ ਦਾ ਧਰਮ ਸਭ ਤੋਂ ਉੱਚਾ ਧਰਮ ਹੈ, ਉਚੇਰਾ ਧਰਮ ਹੈ, ਚੰਗਾ ਮਾਰਗ ਹੈ। ਇਸ ਮਾਰਗ ਦੇ ਥਰੂ ਹੋ ਕੇ ਆਓ ਜਿੰਨੇ ਮੇਰੇ ਕੋਲ ਆਉਣਾ। ਗੁਰੂ ਨਾਨਕ ਨੇ ਇਹਨਾਂ ਨੂੰ ਜਨਮ ਨਹੀਂ ਦਿੱਤਾ ਵਿਹੰਗਮਾਂ ਨੂੰ। ਗੁਰੂ ਨਾਨਕ ਨੇ ਰਾਹ ਨਹੀਂ ਸਿਖਾਇਆ ਵੀ ਡੇਰੇ ਬਣਾਓ ਤੇ ਵਿਆਹ ਨਾ ਕਰਾਇਓ। ਇਹ ਇਹਨਾਂ ਦੇ ਆਪਣੇ ਕਾਲੇ ਕਾਰਨਾਮੇ ਨੇ, ਘਟੀਆ ਇਹਨਾਂ ਦੀਆਂ ਹਰਕਤਾਂ ਨੇ। ਗੁਰੂ ਨਾਨਕ ਤੇ ਆਪ ਗ੍ਰਹਿਸਤੀ ਨੇ। ਗੁਰੂ ਨਾਨਕ ਦਾ ਰਾਹ ਗ੍ਰਹਿਸਤ ਦੇ ਵਿੱਚੋਂ ਦੀ ਹੋ ਕੇ ਨਿਕਲਦਾ ਹੈ। ਗੁਰੂ ਨਾਨਕ ਦਾ ਸੱਚਾ ਸਾਧੂ ਉਹ ਹੈ ਜਿਹੜਾ ਗ੍ਰਹਿਸਤ ਮਾਰਗ ਦੇ ਅੰਦਰੋਂ ਹੋ ਕੇ ਤੁਰਦਾ ਹੈ, gurbani ਨੂੰ ਫੋਲੋ ਕਰਕੇ ਤੁਰਦਾ ਹੈ ਔਰ ਸਮਾਜ ਭਲਾਈ ਦੇ ਕੰਮ ਕਰਦਾ ਹੈ। ਉਹ ਗੁਰੂ ਨਾਨਕ ਦਾ ਮਾਰਗ ਹੈ। ਧਰਮ ਦੇ ਪਰਦੇ ਦੇ ਉੱਤੇ ਨਾ ਜਾਇਆ ਕਰੋ, ਬਾਹਰੀ ਵਿਖਾਵੇ ਦੇ ਉੱਤੇ ਨਾ ਜਾਇਆ ਕਰੋ, ਪਹਿਰਾਵੇ ਦੇ ਉੱਤੇ ਨਾ ਜਾਇਆ ਕਰੋ, ਜਲਾਓ ਦੇ ਉੱਤੇ ਨਾ ਜਾਇਆ ਕਰੋ। ਲਿਬਾਸ ਤੇ ਕਹਿੰਦੇ ਨੇ ਵੀ ਰਾਵਣ ਦਾ ਵੀ ਬੜਾ ਚੰਗਾ ਸੀ ਜਦੋਂ ਸੀਤਾ ਨੂੰ ਠੱਗਣ ਵਾਸਤੇ ਆਇਆ ਸੀ। ਤਿਲਕ ਉਹਨੇ ਵੀ ਲਾਇਆ ਸੀ, ਧੋਤੀ ਉਹਨੇ ਵੀ ਲਾਈ ਸੀ, ਜਨੇਊ ਉਹਨੇ ਵੀ ਲਾਇਆ ਸੀ। ਖੈਰ ਇੱਕ ਵਿਸ਼ਾ ਵੱਖਰਾ ਹੈ ਵੀ ਰਾਵਣ ਚੰਗਾ ਸੀ ਜਾਂ ਕਿੱਦਾਂ ਦਾ ਸੀ, ਉਹ ਗੱਲ ਫੇਰ ਕਰਾਂਗੇ। ਮੈਂ ਇਹ ਗੱਲ ਕਹਿਣਾ ਵੀ ਸੀਤਾ ਤੇ ਹਰਨ ਹੋ ਗਈ ਨਾ, ਪਤਾ ਨਹੀਂ ਕਿੰਨੀਆਂ ਕੁ ਸੀਤਾ ਡੇਰਿਆਂ ਦੇ ਵਿੱਚ ਹਰਨ ਕੀਤੀਆਂ ਜਾ ਰਹੀਆਂ ਨੇ, ਪਰ ਤੁਸੀਂ ਅੱਖਾਂ ਬੰਦ ਕਰਕੇ ਫਿਰ ਵੀ ਲੰਮੇ ਪੈ ਪੈ ਕੇ ਡੰਡਵਤ ਪ੍ਰਣਾਮ ਕਰਦੇ ਹੋ। ਦੂਜੇ ਦਿਨ ਇੱਥੇ ਚਾਰ ਚੁਫੇਰੇ ਨੰਗੀਆਂ ਲੱਤਾਂ ਵਾਲਾ ਕੋਈ ਨਾ ਕੋਈ ਫਿਰਦਾ ਹੁੰਦਾ ਹੈ ਔਰ ਤੁਹਾਨੂੰ ਲੁੱਟ-ਪੁੱਟ ਕੇ ਰਾਹ ਪੈਂਦਾ ਹੈ। ਬਿਲਕੁਲ gurbani ਤੋਂ ਉਲਟ ਤੁਹਾਨੂੰ ਤੋਰਨ ਦਾ ਯਤਨ ਕਰਦਾ ਹੈ, ਤੁਸੀਂ ਤੁਰੇ ਜਾਂਦੇ ਹੋ। ਕਿਉਂ? ਕਿਉਂਕਿ gurbani ਦਾ ਗਿਆਨ ਖੁਦ ਨਹੀਂ ਹੈ, gurbani ਦੀ ਸਮਝ ਖੁਦ ਨਹੀਂ ਹੈ। ਡੇਰਿਆਂ ਤੋਂ ਬਚੋ, ਨਹੀਂ ਤੇ ਅੱਜ ਕਿਸੇ ਦੇ ਬੱਚੇ ਦਾ ਬਲਾਤਕਾਰ ਹੋਇਆ ਹੈ, ਬੱਚੀ ਦਾ ਬਲਾਤਕਾਰ ਹੋਇਆ ਹੈ, ਇਹ ਵਾਰੀ ਆਉਣ ਵਾਲੇ ਕੱਲ੍ਹ ਨੂੰ ਕਿਸੇ ਨਾ ਕਿਸੇ ਤੁਹਾਡੇ ਵਿੱਚੋਂ ਵੀ ਆ ਸਕਦੀ, ਤੁਹਾਡੇ ਰਿਸ਼ਤੇਦਾਰ ਦੀ ਵੀ ਆ ਸਕਦੀ। ਔਰ ਇੱਕ ਤੋਂ ਪਰਦਾ ਉੱਠਿਆ, ਤਕਰੀਬਨ ਹੋ ਬਹੁਤ ਕੁਝ ਰਿਹਾ। ਨਾ ਉਹ ਬੱਚੇ ਤੁਹਾਨੂੰ ਘਰ ਆਣ ਕੇ ਕੁਝ ਕਹਿਣ ਜੋਗੇ ਨੇ, ਬੱਚੇ ਕਹਿੰਦੇ ਨੇ ਤੇ ਤੁਸੀਂ ਝਿੜਕ ਕੇ ਤੋਰ ਦਿੰਦੇ ਹੋ, ਬਾਬਾ ਜੀ ਤੇ ਬਲੇਮ ਲਾਉਣਾ, ਬਾਬਾ ਜੀ ਵਾਸਤੇ ਇਦਾਂ ਕਹਿਣਾ। ਉਹ ਬੱਚੇ ਵੀ ਤੁਹਾਨੂੰ ਡਰਦੇ ਕੁਝ ਕਹਿੰਦੇ ਨੇ ਤੇ ਤੁਸੀਂ ਵੀ ਇੰਨੇ ਅੰਦਰੋਂ ਬਿਮਾਰ ਹੋ, ਤੁਸੀਂ ਵੀ ਇੰਨੇ ਅੰਦਰੋਂ ਥਰ ਥਰ ਕੰਬਣ ਵਾਲੇ ਮਰੀਜ਼ ਹੋ ਵੀ ਤੁਸੀਂ ਵੀ ਨਹੀਂ ਕਹਿੰਦੇ ਵੀ ਅਸੀਂ ਆਪਣਾ ਬੱਚਾ ਤੁਹਾਡੇ ਕੋਲ ਨਹੀਂ ਛੱਡਣਾ, ਆਪਣੇ ਘਰ ਲੈ ਕੇ ਜਾਣਾ। ਬੱਚਿਆਂ ਨੂੰ ਪੜ੍ਹਾਓ, ਬੱਚਿਆਂ ਨੂੰ ਲਿਖਾਓ, ਬੱਚਿਆਂ ਨੂੰ ਉਚੇਰੀ ਵਿੱਦਿਆ ਦਿਓ, ਚੰਗੇ ਰਾਹ ਤੇ ਚੱਲ ਪਾਉਣ। ਇਹਨਾਂ ਵਿਹਲੜਾਂ ਦੇ ਡੇਰਿਆਂ ਤੇ ਇਹਨਾਂ ਦੇ ਖੁਰੜੇ ਕੁੱਟਣ ਵਾਸਤੇ ਨਾ ਛੱਡੋ, ਇਹਨਾਂ ਦੀਆਂ ਮੱਝਾਂ ਗਾਵਾਂ ਦਾ ਗੋਹਾ ਚੁੱਕਣ ਵਾਸਤੇ ਉਹਨਾਂ ਨੂੰ ਨਾ ਛੱਡੋ, ਉਹਨਾਂ ਨੂੰ ਬਣਾਓ, ਉਹਨਾਂ ਦੀ ਉਮਰ ਕੁਝ ਬਣਨ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।